ਤੁਸੀਂ ਦੇਖੋ, ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਵੀ ਹਜੇ ਤੱਕ ਹੋ ਰਹੀਆਂ, ਉਹਨਾਂ ਦੇ ਉੱਤੇ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ, ਹਾਲਾਂਕਿ ਕੇਸ ਟਰਾਂਸਫਰ ਕਰਕੇ ਚੰਡੀਗੜ੍ਹ ਭੇਜ ਦਿੱਤੇ ਗਏ ਆ। ਸੋ ਮੈਂ ਤਾਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਪੂਰੇ ਪੰਥ ਨੂੰ, ਪੂਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਇਸ ਵਾਰ ਜਿਹੜਾ ਬਾਈ ਇਲੈਕਸ਼ਨ ਗਿੱਦੜਬਾਹਾ ਦੇ ਵਿੱਚ ਹੋ ਰਿਹਾ, ਇਹ ਅਸੀਂ ਤਾਂ ਚੁਣਿਆ ਕਿਉਂਕਿ ਗਿੱਦੜਬਾਹਾ ਦੇ ਵਿੱਚ, ਗਿੱਦੜਬਾਹਾ ਉਹ ਏਰੀਆ ਜਿੱਥੋਂ ਕਾਂਗਰਸ ਦਾ ਪ੍ਰਧਾਨ ਜਿਹੜਾ ਅੱਜ ਦੇ ਟਾਈਮ ਆਪਣੇ ਆਪ ਨੂੰ ਮੁੱਖ ਮੰਤਰੀ ਵੱਲੋਂ ਰਿਪਰੈਜ਼ੈਂਟ ਕਰਦਾ, ਦੂਸਰੇ ਪਾਸੇ ਜਿਹੜੀ ਮੌਜੂਦਾ ਸਰਕਾਰ ਆ ਉਹ ਵੀ ਉਹਨਾਂ ਦਾ ਹੀ ਮੁੱਖ ਮੰਤਰੀ ਇੱਥੇ ਚੋਣ ਲੜ ਰਿਹਾ ਇੱਕ ਹਿਸਾਬ ਨਾਲ, ਅਤੇ ਤੀਸਰੀ ਪਾਰਟੀ ਉਹ ਆ ਜਿਹੜੀ ਜਿਹਦੇ ਰਾਜ 'ਚ ਹੋਇਆ ਸੀਗਾ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇੱਥੋਂ ਦੇ ਰਖਵਾਲੇ ਬਣਦੇ ਆ, ਪੰਥ ਦੇ ਰਖਵਾਲੇ ਬਣਦੇ ਆ। ਸੋ ਅਸੀਂ ਉਹ ਤਿੰਨਾਂ ਸਰਕਾਰਾਂ ਨੂੰ ਵੀ ਸਵਾਲ ਕਰਦੇ ਹਾਂ ਅਤੇ ਉਹਨਾਂ ਲੋਕਾਂ ਨੂੰ ਵੀ ਸਵਾਲ ਕਰਾਂਗੇ ਜਿਹੜੇ ਇਸ ਦੇ ਵਿੱਚ ਕੰਟੈਸਟ ਕਰਨਗੇ, ਜਿਹੜੇ ਇਹਨਾਂ ਵੱਲੋਂ ਚੋਣ ਲੜਨਗੇ। ਤਾਂ ਅਸਲ ਮੁੱਦਿਆਂ ਦੀ ਰਾਜਨੀਤੀ ਨੂੰ ਸੁਰਜੀਤ ਕਰਨ ਦੇ ਲਈ ਪਹਿਲ ਕਦਮੀ ਕਰਨੀ ਚਾਹੁੰਦੇ ਹਾਂ ਅਤੇ ਸਮੁੱਚੀਆਂ ਸੰਗਤਾਂ ਦਾ, ਗਿੱਦੜਬਾਹਾ ਵਾਸੀਆਂ ਦਾ ਅਸੀਂ ਜਿਹੜਾ ਸਾਥ ਮੰਗਦੇ ਹਾਂ। ਸੋ ਅੱਜ ਦਾ ਜਿਹੜਾ ਇਹੀ ਮਕਸਦ ਆ ਕਿ ਅਸੀਂ ਬਾਈ ਇਲੈਕਸ਼ਨ ਆ ਜਿਹੜੀ ਇੱਥੋਂ ਇੱਕ ਪੰਥਕ ਉਮੀਦਵਾਰ ਵਜੋਂ ਅਤੇ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਆ ਜਿਹੜਾ ਅਸੀਂ ਇੱਥੋਂ ਚੋਣ ਲੜਾਂਗੇ।
ਉਮੀਦਵਾਰ ਤੁਸੀਂ ਸੁਖਰਾਜ ਆਪ ਹੋਵੋਗੇ ਜਾਂ ਕੋਈ ਅੱਗੇ ਜਥੇਬੰਦੀ ਨਾਲ ਗੱਲਬਾਤ ਕਰੋਗੇ, ਕਿ ਤੁਸੀਂ ਇਹ ਅਨਾਉਂਸ ਹੀ ਕਰ ਰਹੇ ਹੋ?
ਨਹੀਂ ਜੀ, ਮੈਂ ਆਪ ਹੀ ਉਮੀਦਵਾਰ ਹੋਵਾਂਗਾ ਜੀ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਵਾਲ ਜ਼ਰੂਰ ਕਰਦੇ ਹਾਂ। ਇਹ ਸਾਡੇ ਕੋਲੇ ਹਰ ਵਾਰ ਆਉਂਦੇ ਆ ਕਿ ਅਸੀਂ ਇਹਨਾਂ ਦਾ ਇਨਸਾਫ ਕਰਾਂਗੇ, ਇੱਥੇ ਘਰਾਂ 'ਚ ਆਉਂਦੇ ਆ, ਹਮਦਰਦੀ ਪ੍ਰਗਟਾਉਂਦੇ ਆ, ਜਦੋਂ ਸਰਕਾਰ ਬਣ ਜਾਂਦੀ ਆ ਉਦੋਂ ਟਾਲ ਮਟੋਲ ਕਰਦੇ ਆ। ਸੋ ਅੱਜ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹੁਣ ਅਸੀਂ ਸਵਾਲ ਕਰਨ ਦੇ ਜਿਹੜੇ ਆਪਣੇ ਜਾਂ ਤੁਹਾਡੇ ਨਾਲ ਮੁੱਦਿਆਂ ਦੀ ਰਾਜਨੀਤੀ ਦੇ ਜਿਹੜੇ ਸਵਾਲ ਹੋਣਗੇ, ਉਹਦੀ ਜਿਹੜੀ ਜਗ੍ਹਾ ਚੇਂਜ ਕਰਾਂਗੇ। ਅਸੀਂ ਸਾਨੂੰ ਸੁੱਖਿਆ ਥੋੜ੍ਹੀ ਆ ਕਿ ਤੁਹਾਨੂੰ ਅਸੀਂ ਕੁਰਸੀਆਂ 'ਤੇ ਬਿਠਾਉਣੇ ਆ, ਤੁਸੀਂ ਸਾਨੂੰ ਸੜਕਾਂ 'ਤੇ ਡਾਂਗਾਂ ਮਾਰਦੇ ਹੋ, ਸਾਡੇ ਇਸ਼ਟ ਦੀ ਬੇਅਦਬੀ ਹੋਵੇ, ਸਾਡੇ 'ਤੇ ਤੁਸੀਂ ਅੱਤਿਆਚਾਰ ਕਰਦੇ ਹੋ। ਸੋ ਅਸੀਂ ਉਸ ਦੇ ਲਈ ਇਹਨਾਂ ਨੂੰ ਸਵਾਲ ਕਰਨ ਦੇ ਲਈ, ਇਹਨਾਂ ਨੂੰ ਘੇਰਨ ਦੇ ਲਈ ਹੁਣ ਇਹਨਾਂ ਦੇ ਵਿੱਚ ਜਾਵਾਂਗੇ।
ਬਾਕੀ ਜਥੇਬੰਦੀਆਂ ਨਾਲ ਗੱਲ ਹੋਈ ਹੈ ਜਾਂ ਇਕੱਲੇ ਸੁਖਰਾਜ ਦਾ ਫੈਸਲਾ ਹੈ?
ਨਹੀਂ, ਸਾਰੀਆਂ ਜਥੇਬੰਦੀਆਂ ਨਾਲ ਗੱਲ ਵੀ ਹੋ ਰਹੀ ਆ। ਕੱਲ੍ਹ ਤੋਂ ਇੱਕ ਨਿਊਜ਼ ਚੱਲੀ ਸੀ, ਜਿਵੇਂ ਉਹਦੇ ਰਾਹੀਂ ਫੋਨ ਬਹੁਤ ਆਏ, ਦੇਸ਼ ਵਿਦੇਸ਼ ਤੋਂ ਵੀ ਫੋਨ ਆਏ, ਪੰਜਾਬ ਦੇ ਲੋਕਾਂ ਦੇ ਵੀ ਫੋਨ ਆਏ, ਜਿਹੜੇ ਸਹਿਚਾਰ ਪਿਆਰ ਰੱਖਦੇ ਆ, ਜਥੇਬੰਦੀਆਂ ਦੇ ਫੋਨ ਵੀ ਆਏ। ਮੈਂ ਜੇ ਜਥੇਬੰਦੀਆਂ ਦੀ ਗੱਲ ਕਰਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਮਾਨ ਸਾਹਿਬ ਨੇ ਪਹਿਲ ਦੇ ਆਧਾਰ 'ਤੇ ਫੋਨ ਕਰਕੇ ਗੱਲ ਕਹੀ ਆ ਕਿ ਤੁਸੀਂ ਤਕੜੇ ਹੋ ਕੇ ਕਰੋ, ਕਿਉਂਕਿ ਜੇ ਗੱਲ ਕਰੀਏ ਪੰਥਕ ਨੁਮਾਇੰਦਾ ਕਰਨ ਵਾਲੀ ਅੱਜ ਦੇ ਟਾਈਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਬਚਦਾ। ਸੋ ਉਹਨਾਂ ਦਾ ਵੀ ਮੈਂ ਇਸ ਗੱਲ ਦੇ ਲਈ ਧੰਨਵਾਦ ਕਰਦਾ। ਦੂਸਰੇ ਪਾਸੇ ਹੋਰ ਜਥੇਬੰਦੀਆਂ, ਜਿਵੇਂ ਅੱਜ ਪ੍ਰੋਟੈਸਟ ਕੀਤਾ ਸੀਗਾ, ਉਹਦੇ ਵਿੱਚ ਜਿੰਨੀਆਂ ਸਤਿਕਾਰ ਕਮੇਟੀਆਂ ਸੀਗੀਆਂ, ਜਿੰਨੀਆਂ ਉੱਥੇ ਜਥੇਬੰਦੀਆਂ ਨੇ ਅੱਜ ਪ੍ਰੋਟੈਸਟ ਕੀਤਾ, ਉਹ ਸਾਰਿਆਂ ਨੇ ਇਸ ਗੱਲ ਦੀ ਹੌਸਲਾ ਅਫਜ਼ਾਈ ਕੀਤੀ ਆ ਕਿ ਸਾਨੂੰ ਇਸ ਚੀਜ਼ 'ਚ ਆਉਣਾ ਚਾਹੀਦਾ। ਤਾਂ ਇਹ ਸਾਰੇ ਫੈਸਲੇ ਦੇਖਦੇ ਹੋਏ ਤਾਂ ਹੀ ਅੱਜ ਆ ਜਿਹੜਾ ਆਪਾਂ ਇਹ ਅਨਾਉਂਸ ਕਰ ਰਹੇ ਹਾਂ।
ਮਨਦੀਪ ਸਿੱਧੂ ਦੇ ਅੱਜ ਪ੍ਰੋਗਰਾਮ ਸੀ ਮੁਕਤਸਰ ਦੇ ਵਿੱਚ ਕਾਫੀ ਪਿੰਡਾਂ 'ਚ, ਪਰ ਉਹ ਕਿਤੇ ਨਾ ਕਿਤੇ ਇਸ ਚੀਜ਼ ਤੇ ਕਹਿ ਰਹੇ ਆ ਕਿ ਅਸੀਂ ਇਕੱਠੇ ਹੋ ਕੇ ਫੈਸਲਾ ਲਵਾਂਗੇ।
ਬਿਲਕੁਲ ਜੀ, ਬਿਲਕੁਲ ਜੀ।
ਉਹ ਤੁਹਾਡੇ ਇਕੱਲਿਆਂ ਦਾ ਫੈਸਲਾ ਉਸ ਦਾ ਅੱਜ ਵਾਲਾ।
ਨਹੀਂ ਜੀ, ਮਨਦੀਪ ਸਿੱਧੂ ਸਾਡਾ ਭਰਾ ਜੀ, ਮੇਰੀ ਉਹਨਾਂ ਨਾਲ ਗੱਲ ਹੋਈ ਵੀ ਆ। ਉਹ ਕਹਿੰਦੇ ਵੀ ਤੇਰੇ ਬਰਾਬਰ ਨਹੀਂ ਆਵਾਂਗੇ, ਕਿਉਂਕਿ ਇਹ ਨਹੀਂ ਹੁੰਦਾ ਕਿ ਅਸੀਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਗੱਲ ਕਰਦੇ ਹਾਂ ਤਾਂ ਇਹਦਾ ਮਤਲਬ ਅਸੀਂ ਇੱਕ ਦੂਜੇ ਦੇ ਉਲਟ ਚੱਲ ਰਹੇ ਹਾਂ। ਸੋ ਇਦਾਂ ਦੀ ਕੋਈ ਗੱਲ ਨਹੀਂ ਆ। ਦੀਪ ਸਿੱਧੂ ਦੇ ਵੱਲੋਂ ਜਿਹੜੀ ਜਥੇਬੰਦੀ ਬਣਾਈ ਗਈ ਸੀ, ਵਾਰਸ ਪੰਜਾਬ ਜਥੇਬੰਦੀ, ਉਹ ਸਾਡੇ ਵੱਲੋਂ ਹੀ ਬਣਾਈ ਗਈ ਸੀ ਬਾਈ ਦੀਪ ਸਿੱਧੂ, ਤੇ ਅਸੀਂ ਉਹਦੇ ਮੈਂਬਰ ਹਾਂ, ਅਸੀਂ ਉਹਨੂੰ ਬਣਾਉਣ ਵਾਲੇ ਹਾਂ ਤੇ ਉਹ ਸਾਡਾ ਪਰਿਵਾਰ ਹੈ, ਸਾਡਾ ਭਰਾ ਉਹ। ਕੋਈ ਗੱਲ ਨਹੀਂ, ਜੇ ਚੱਲ ਰਹੇ ਹਾਂ ਤਾਂ ਅਸੀਂ ਇਕੱਠੇ ਹੀ ਹਾਂ। ਅਸੀਂ ਅਗਲੀਆਂ ਮੀਟਿੰਗਾਂ ਵੀ ਇੱਥੇ ਗਿੱਦੜਬਾਹੇ ਦੇ ਵਿੱਚ ਜਿਹੜੀਆਂ ਚੱਲ ਰਹੀਆਂ, ਲੋਕਾਂ ਦੇ ਨਾਲ ਗੱਲਾਂ ਬਾਤਾਂ ਉਹ ਕਰਾਂਗੇ, ਕਿਉਂਕਿ ਇਹ ਤੁਹਾਡੇ ਭਰਾਵਾਂ ਦੇ ਸਿਰ ਤੇ ਕੱਲ੍ਹ ਜਿਹੜੇ ਮਤਲਬ ਨਿਊਜ਼ ਚੱਲਦੀ ਆ, ਇੱਕ ਸੋਸ਼ਲ ਮੀਡੀਆ ਤੇ ਚੱਲਦਾ, ਉਹਦੇ ਰਾਹੀਂ ਜਿਹੜੇ ਮੈਨੂੰ ਪਰਸਨਲੀ ਫੋਨ ਆ ਰਹੇ ਆ, ਤੇ ਇੱਕ ਸਪਸ਼ਟ ਕਰਨਾ ਬਣਦਾ ਸੀ ਵੀ ਹਾਂ ਸਾਡਾ ਅਸੀਂ ਇਸ ਚੀਜ਼ 'ਚ ਕਰ ਰਹੇ ਹਾਂ। ਤਾਂ ਹੀ ਅੱਜ ਜਿਹੜਾ ਇਹ ਦੱਸ ਰਹੇ ਹਾਂ ਕਿ ਇਹ ਜਿਹੜੇ ਲੋਕ ਇੱਥੇ ਚੋਣ ਲੜ ਰਹੇ ਆ, ਉਹਨਾਂ ਨੂੰ ਸਾਡਾ ਅੱਜ ਸਿੱਧਾ ਸਿੱਧਾ ਸਵਾਲ ਆ ਕਿ ਤੁਹਾਡੇ ਨਾਲ ਮੁੱਦਿਆਂ ਦੀ ਤੇ ਉਹ ਗੱਲਾਂ ਹੋਣਗੀਆਂ ਜਿਹੜੀਆਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਕੁਰਸੀਆਂ ਤੇ ਤਾਂ ਆ ਜਾਂਦੇ ਹੋ। ਅੱਜ ਇਹਨਾਂ ਦੇ ਹਾਲਾਤ ਕੀ ਹੋਏ ਵੇ ਆ, ਇੱਧਰੋਂ ਉੱਧਰ ਆ ਜਾਂਦੇ ਆ। ਏਜੰਡਾ ਕੀ ਆ? ਕੋਈ ਏਜੰਡਾ ਨਹੀਂ, ਸਿਰਫ ਆਪਦੀ ਕੁਰਸੀ ਏਜੰਡਾ। ਅਸੀਂ ਲੋਕਾਂ ਦੇ ਸਾਥ ਲਈ ਦੇਖੋ ਆਵਾਜ਼ ਅੱਜ ਵੀ ਚੱਕ ਰਹੇ ਹਾਂ ਤੇ ਕੱਲ੍ਹ ਵੀ ਚੱਕਦੇ ਰਹਾਂਗੇ। ਤੇ ਜੇ ਲੋਕ ਫਤਵਾ ਦਿੰਦੇ ਆ ਤੇ ਆਵਾਜ਼ ਤਾਂ ਵੀ ਚੱਕੀ ਜਾਣੀ ਹੈ, ਜੇ ਨਹੀਂ ਵੀ ਦਿੰਦੇ ਤੇ ਆਵਾਜ਼ ਤਾਂ ਵੀ ਚੱਕੀ। ਇਹ ਓਨਾ ਟਾਈਮ ਵਿਸ਼ਵਾਸ ਚੱਲਦੇ ਆ, ਗੁਰੂ ਸਾਹਿਬ ਨੇ ਬਖਸ਼ਿਆ, ਓਨਾ ਟਾਈਮ ਪੰਥਕ ਮੁੱਦਿਆਂ ਤੇ ਤੇ ਪੰਜਾਬ ਦੇ ਮੁੱਦਿਆਂ ਤੇ ਗੱਲ ਹੁੰਦੀ ਰਹੂਗੀ। ਪਰ ਕਿਉਂ ਨਾ ਜਦੋਂ ਇਹ ਸਾਡੇ ਮੁੱਦਿਆਂ ਤੇ, ਸਾਡੇ ਬੰਦਿਆਂ ਤੇ, ਮਰਿਆਂ ਦੇ ਉੱਤੇ ਰਾਜਨੀਤੀ ਕਰਕੇ ਸਰਕਾਰਾਂ 'ਚ ਆ ਸਕਦੇ ਆ, ਤੇ ਅਸੀਂ ਕਿਉਂ ਨਹੀਂ ਇਹਨਾਂ ਦੇ ਵਿੱਚ ਬੈਠ ਕੇ ਇਹਨਾਂ ਨੂੰ ਸਵਾਲ ਕਰ ਸਕਦੇ? ਅਸੀਂ ਕਿਉਂ ਨਹੀਂ ਉਸ ਟੀਮ ਦਾ ਹਿੱਸਾ ਬਣ ਸਕਦੇ ਜਿਹੜੇ ਕਹਿੰਦੇ ਆ ਵੀ ਸਾਡੇ ਉੱਪਰੋਂ ਹੱਥ ਨਹੀਂ ਹੈਗਾ? ਅੱਜ ਸਰਸੇ ਵਾਲੇ ਦੇ ਕੇਸ ਦੀ ਗੱਲ ਕਰੀਏ, ਗੁਰਕੀਰਤਪਾਲ ਪੰਜਾਬ ਦੇ ਸਕੱਤਰ ਨੇ, ਜਿਨ੍ਹਾਂ ਨੇ ਇੱਕ 295 ਸੈਕਸ਼ਨ ਦੇ ਉੱਤੇ ਰੋਕ ਲਾਈ ਹੋਈ ਆ, ਤਾਂ ਉਹ ਉਹਦੀ ਇਕੱਲੀ ਹਿੰਮਤ ਥੋੜ੍ਹੀ ਆ। ਪੰਜਾਬ ਦਾ ਮੁੱਖ ਮੰਤਰੀ ਕਵੇ ਤੇ ਉਹ ਅੱਜ ਕੇਸ ਚੱਲ ਸਕਦਾ। ਸੋ ਇਹ ਸਾਰਿਆਂ ਦੀ ਮਨਸ਼ਾ ਜਿਹੜੀ ਰਲੀ ਮਿਲੀ ਆ, ਇਹ ਸਿਰਫ ਵੋਟ ਪੋਲੀਟਿਕਸ ਦੀ ਰਾਜਨੀਤੀ ਕਰਦੇ ਆ, ਇੱਕ ਦੂਜੇ ਨੂੰ ਰਲਾ ਕੇ ਇੱਧਰੋਂ ਉੱਧਰ ਕਰਕੇ। ਕਿਸੇ ਦਾ ਕੋਈ ਏਜੰਡਾ ਨਹੀਂ ਹੁੰਦਾ, ਸਿਰਫ ਲੋਕਾਂ ਨੂੰ ਗੁੰਮਰਾਹ ਕਰਦੇ ਆ। ਜਿਹੜੇ ਅੱਜ ਕੱਲ੍ਹ ਪਰਸੋਂ ਰਲਗੰਢ ਹੋਈ ਆ, ਕੀ 2015 ਭੁੱਲ ਗਏ? 15 ਤੋਂ 17 ਦੀ ਟਰਮ ਦੇ ਵਿੱਚ ਰਹੇ ਹੋ, ਅੱਜ ਤੱਕ ਹੀ ਰਹੇ ਹੋ ਤੁਸੀਂ। ਹੁਣ 2-4 ਦਿਨ ਇੱਧਰ ਆ ਕੇ ਉਹ ਮਾੜੇ ਲੱਗਦੇ ਆ, ਜਾਂ ਤੁਸੀਂ ਉਹਨਾਂ ਦੇ ਭਾਈਵਾਲ ਸੀ? ਉਸੇ ਤਰ੍ਹਾਂ ਹੀ ਕਾਂਗਰਸ ਆ ਜਿਹੜੀ ਪਿਛਲੇ 5 ਸਾਲ ਸੱਤਾ ਹੰਢਾ ਗਈ ਆ, ਤਾਂ ਕੀ ਉਹਦੇ ਪ੍ਰਧਾਨ ਦਾ ਅੱਜ ਤੱਕ ਬਿਆਨ ਆਇਆ? ਇਸ ਵਿਸ਼ੇ ਤੇ ਬੋਲਣਾ ਠੀਕ ਸਮਝਿਆ? ਸੋ ਇਹ ਲੋਕ ਸਿਰਫ ਵਰਤਦੇ ਆ ਤੇ ਯੂਜ਼ ਐਂਡ ਥਰੋ ਕਰਦੇ ਆ, ਵਰਤਦੇ ਆ ਤੇ ਸੁੱਟ ਦਿੰਦੇ ਆ। ਅਸੀਂ ਉਸ ਚੀਜ਼ ਚੋਂ ਨਹੀਂ ਆ। ਅਸੀਂ ਅੱਜ ਵੀ ਗੱਲ ਕਰਦੇ ਆ ਤੇ ਮੈਂ ਪਹਿਲਾਂ ਵੀ ਕਿਹਾ, ਕੱਲ੍ਹ ਵੀ ਗੱਲ ਕਰਦੇ ਰਹਾਂਗੇ। ਇੱਕ ਇਹਨਾਂ ਨੂੰ ਸਵਾਲ ਕਰਨ ਦੇ ਲਈ ਜੇ ਪਲੇਟਫਾਰਮ ਉਹ ਚੁਣਨੇ ਆ ਤਾਂ ਉਹ ਅੱਜ ਦੇ ਟਾਈਮ 'ਚ ਇਹ ਤਿੰਨੇ ਸਰਕਾਰਾਂ ਉੱਥੇ ਸਵਾਲ ਦਾ ਜਿਹੜਾ ਪਾਤਰ ਬਣਦੀਆਂ, ਕਾਂਗਰਸ, ਅਕਾਲੀ ਤੇ ਆਪ ਵਾਲੇ।
ਸੁਖਰਾਜ ਨੂੰ ਕਿਉਂ ਲੱਗਿਆ ਕਿ ਚੋਣ ਹੀ ਲੜੀ ਜਾਵੇ, ਉੱਥੇ ਬੈਠ ਕੇ ਆਵਾਜ਼ ਸਹੀ ਚੱਕੀ ਜਾ ਸਕਦੀ ਹੈ? ਕਿਉਂ ਮਹਿਸੂਸ ਹੋਇਆ?
ਕਿਉਂਕਿ ਜੀ ਇਹ ਕਹਿ ਦਿੰਦੇ ਆ ਕਿ ਅਸੀਂ ਆ ਜਿਹੜੀ ਇਹ ਵਿਧਾਨ ਸਭਾ 'ਚ ਗੱਲ ਕਰਾਂਗੇ, ਉਹ ਕਰਦਾ।
ਗੱਲ ਕਰਦੇ ਨਹੀਂ। ਲੋਕਾਂ ਨੂੰ ਜਦੋਂ ਕਿਤੇ ਤੁਸੀਂ ਪ੍ਰੋਟੈਸਟ ਕਰਦੇ ਹੋ, ਉੱਥੇ ਆ ਕਹਿੰਦੇ ਨਹੀਂ, ਇਸ ਤੁਹਾਡੀ ਆਵਾਜ਼ ਚੱਕਾਂਗੇ। ਇਕੱਲੀ ਆਵਾਜ਼ ਚੱਕਣ ਦੇ ਨਾਲ
ਪਰ ਦੋ ਮੈਂਬਰ ਪਾਰਲੀਮੈਂਟ ਤੁਹਾਡੇ ਦੋ ਚਲੇ ਗਏ।
ਮੈਂਬਰ ਪਾਰਲੀਮੈਂਟ ਨੇ ਗੱਲ ਕੀਤੀ, ਉਹਨੂੰ ਟਾਈਮ ਨਹੀਂ ਦਿੱਤਾ ਗਿਆ।
ਹਾਂ,
ਸੋ ਅਸੀਂ ਇੱਕ ਇੱਕ ਕਰਕੇ ਕਿਉਂ ਅਸੀਂ ਸਾਰੇ ਸਾਰੇ ਇਹ 'ਚ ਅਸੀਂ ਕਿਉਂ ਨਹੀਂ ਆ ਸਕਦੇ? ਮੈਂ ਤਾਂ ਇਹ ਗੱਲ ਕਰਦਾ ਵੀ ਇਹਨਾਂ ਨੂੰ ਸੁੱਖਿਆ ਹੀ ਆ ਵੀ ਇਹਨਾਂ ਨੇ ਲੋਕਾਂ ਨੂੰ ਮੂਰਖ ਬਣਾਉਂਦੇ ਆ 5 ਸਾਲ। ਅੱਜ ਸਾਡੇ ਲੋਕ ਸਵਾਲ ਕਿਉਂ ਨਹੀਂ ਕਰਦੇ? ਮੈਂ ਤਾਂ ਇੱਥੇ ਗੱਲ ਇਹ ਕਰਦਾ ਵੀ ਜੇ ਕਾਂਗਰਸ ਦਾ ਪ੍ਰਧਾਨ 5 ਸਾਲ ਸੱਤਾ ਹੰਢਾ ਗਿਆ ਤੇ ਅੱਜ ਵੀ ਉਹ ਲੁਧਿਆਣੇ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ, ਤੇ ਅੱਜ ਵੀ ਤੁਹਾਨੂੰ ਸਵਾਲ ਕੀਤੇ ਜਾ ਸਕਦੇ। ਗੁਰੂ ਗ੍ਰੰਥ ਸਾਹਿਬ ਇਕੱਲੇ ਸੁਖਰਾਜ ਦਾ ਨਹੀਂ ਨਾ, ਪੂਰੇ ਪੰਜਾਬ ਦਾ, ਪੂਰੇ ਸਿੱਖਾਂ ਦਾ, ਪੂਰੇ ਵਰਲਡ ਵਿੱਚ ਵਸਦੇ ਸਿੱਖਾਂ ਦਾ, ਹਰ ਇੱਕ ਉਸ ਵਿਅਕਤੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਦਾ ਹੈ, ਤੇ ਅਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹਾਂ। ਉਹੀ ਹਾਲਾਤ ਮੌਜੂਦਾ ਸਰਕਾਰ ਦੇ ਆ। ਅਸੀਂ ਇਹਨਾਂ ਨੂੰ ਇਹ ਤਾਂ ਕਹਿ ਸਕਦੇ ਹਾਂ ਵੀ ਇਹ ਕਹਿੰਦੇ ਵੀ ਆਟਾ ਦਾਲ ਸਕੀਮ ਲਾਗੂ ਕਰ ਦਿੰਦੇ ਆ, ਹਜ਼ਾਰ ਹਜ਼ਾਰ ਰੁਪਈਆ ਦੇ ਦਿੰਦੇ ਆ। ਜਿਹੜੇ ਮੁੱਦਿਆਂ ਤੇ ਆਏ ਤੁਸੀਂ ਉਹ ਤਾਂ ਕੀਤੇ ਨਹੀਂ।
ਤੁਹਾਡੀ ਅੱਜ ਦੀ ਅਨਾਉਂਸਮੈਂਟ ਹੈ, ਆਜ਼ਾਦ ਉਮੀਦਵਾਰ ਦੇ ਤੌਰ ਤੇ ਹੈ ਕਿ ਸਾਰੀਆਂ ਸਿੱਖ ਜਥੇਬੰਦੀਆਂ ਅਨਾਉਂਸ ਕਰ ਰਹੀਆਂ ਨੇ?
ਸਾਰੀਆਂ ਸਿੱਖ ਜਥੇਬੰਦੀਆਂ ਨਹੀਂ ਜੀ, ਦੇਖੋ ਜਥੇਬੰਦੀਆਂ ਵੀ ਆਪਣੇ ਲੈਵਲ ਤੇ, ਅਸੀਂ ਇਹ ਤਾਂ ਹਜੇ ਸ਼ੁਰੂਆਤ ਆ। ਅਸੀਂ ਦੱਸਿਆ ਵੀ ਅਸੀਂ ਲੜ ਰਹੇ ਹਾਂ ਤੇ ਲੜਾਂਗੇ, ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਲੜਾਂਗੇ। ਜਿਵੇਂ ਜਥੇਬੰਦੀਆਂ ਦੇ ਫੈਸਲੇ ਹੋਣਗੇ, ਉਹਨਾਂ ਫੈਸਲਿਆਂ ਤੇ ਫੁੱਲ ਚੜਾਏ ਜਾਣਗੇ।